ਸ- ਇਹ ਸਰ ਗੁਰਪ੍ਰੀਤ ਸਿੰਘ ਸੋਨੂ।
ਕੀ ਗੱਲਬਾਤ ਹੋਈ?
ਸਰ ਮਤਲਬ ਮੈਂ ਆਪਣੀ ਦੁਕਾਨ ਤੇ ਸਰ, ਮਤਲਬ ਮੇਰੇ ਭਰਾ ਦੀ ਦੁਕਾਨ ਹੈ ਸੁਨਿਆਰੇ ਦੀ ਸਰ, ਸ਼ੋਰੂਮ ਹੈ ਦਰਬੁਰਜੀ ਝੂਲੇ ਮਹਿਲ ਰੋਡ, ਤਰਨਤਾਰਨ, ਦਰਬੁਰਜੀ ਅੱਡਾ, ਝੂਲਾ ਮਹਿਲ ਰੋਡ, ਤਰਨਤਾਰਨ ਜ਼ਿਲ੍ਹਾ ਪੈਂਦਾ ਸਰ ਸਾਨੂੰ। ਤੇ ਸਰ ਮਤਲਬ ਮੇਰਾ ਭਰਾ ਆਪ- ਆਪਣੇ ਦੁਕਾਨ ਤੇ ਆਣ ਕੇ ਬੈਠਾ ਹੈ ਸਰ। ਤੇ ਸਰ ਮਤਲਬ ਪੁਲਿਸ ਆਈ ਆ, ਤਿੰਨ ਜਾਣੇ, ਸ- ਅਹ ਪਹਿਲਾਂ ਆਇਆ ਅਮਰਜੀਤ ਤੇ ਇੱਕ ਸ- ਅਹ ਜਗਰੂਪ ਐਸਐਚਓ ਦਾ ਗਨਮੈਨ ਤੇ ਇੱਕ ਹੋਰ ਆਏ ਭਾਜੀ ਹੁਣੀ। ਤੇ ਮਤਲਬ ਮੈਂ ਕਰਨ ਮਤਲਬ ਆਉਂਦਾ ਕਹਿੰਦੇ ਫੋਨ ਚੈੱਕ ਕਰਨੇ ਆ। ਦੋ ਘੰਟੇ ਸਰ ਉਹਨਾਂ ਨੇ ਮਤਲਬ ਫੋਨ ਚੈੱਕ ਕਰਨ ਤੇ ਲਾਏ ਆ ਸਰ, ਦੋ ਘੰਟੇ ਤੋਂ ਜ਼ਿਆਦਾ ਕਰੀਬ। ਫਿਰ ਉਹਨਾਂ ਨਿੱਕੇ ਨੇ ਦੁੱਧ ਲਿਆ ਕੇ ਪਿਆ ਤੇ ਫਿਰ ਠੰ- ਠੰਡਾ ਲਿਆ ਕੇ ਪਿਆ, ਫਿਰ ਪਾਣੀ ਕਹਿੰਦੇ ਪਾਣੀ ਪੀਣਾ, ਫਿਰ ਸਰ ਉਹਨਾਂ ਮਤਲਬ ਪਾਣੀ ਪਿਆ। ਮੈਂ ਸਰ ਬਹੁਤ ਇੱਜ਼ਤ ਕੀਤੀ ਤੇ ਉਹਨਾਂ ਤਿੰਨ ਘੰਟੇ ਦੋ ਘੰਟੇ ਫੋਨ ਚੈੱਕ ਕਰਕੇ ਤੇ ਜੇ ਪਤਾ ਫੋਨ ਚੋਂ ਕੁਛ ਨਹੀਂ ਲੱਭਾ। ਤੇ ਸਰ ਬਾਅਦ ਚ ਉਹਨਾਂ ਨੇ ਮਤਲਬ ਫੋਨ ਬੁੱਚ ਪਾ ਲਏ ਸਰ। ਮੇਰੇ ਭਰਾ ਦਾ ਪੰਦਰਾਂ ਆਈ ਪ੍ਰੋ ਫੋਨ ਸੀ ਤੇ ਇੱਕ ਹੋਰ ਟੱਚ ਫੋਨ ਤੇ ਸਰ ਮੇਰਾ ਫੋਨ ਪਾ ਲਿਆ। ਤੇ ਕਹਿੰਦੇ ਬੇਟਾ ਮਤਲਬ ਆ ਗੱਡੀ ਮਾਰ ਕੇ ਆਇਆ, ਗੱਡੀ ਵੇਖਣੀ। ਮੈਂ ਕਿਹਾ ਸਰ welcome, ਜਿੱਦਾਂ ਮਰਜ਼ੀ ਗੱਡੀ ਵੇਖੋ, ਆਹ ਕਿਹੜੀ ਗੱਲ ਆ। ਗੱਡੀ ਦਿਖਾਈ ਆ, ਬਾਅਦ ਨਾ ਮੈਨੂੰ ਕਹਿੰਦੇ ਅੱਡੇ ਤੱਕ ਗੱਡੀ ਲੈ ਜਾਈਏ। ਮੈਂ ਕਿਹਾ ਸਰ ਲੈ ਜਾਓ, ਕੋਈ ਗੱਲ ਨਹੀਂ। ਤੇ ਫਿਰ ਐਸਐਚਓ ਸਾਹਿਬ ਆਏ ਆ ਸੁਖਬੀਰ ਸਿੰਘ, ਤੇ ਕਹਿੰਦੇ ਬੇਟਾ ਮਤਲਬ ਇਹ ਆ ਤੇ ਕੋਈ ਗੱਲ ਨਹੀਂ, ਤੇਰਾ ਭਰਾ ਇੱਥੇ, ਆਪਾਂ ਗੱਲਬਾਤ ਕਰ ਲਈ ਆ। ਮੈਂ ਕਿਹਾ ਹਾਂਜੀ ਦੱਸੋ ਸਰ ਕਿਹੜੀ ਗੱਲਬਾਤ ਆ ਹੁਣ? ਤੇ ਫਿਰ ਕਹਿੰਦਾ ਨਹੀਂ ਆ ਲੜ ਕੇ ਆਇਆ ਵਾ। ਮੈਂ ਕਿਹਾ ਸਰ ਆ ਕਿਹਨਾਂ ਲੜ ਕੇ ਆਇਆ ਵਾ, ਦੱਸੋ ਉਹ ਵੀ ਕੋਈ ਸਬੂਤ ਜਾਂ ਕੁਛ। ਤੇ ਚ- ਚਲੋ ਇਹਨਾਂ ਗੱਡੀ ਮੇਰੇ ਭਰਾ ਨੂੰ ਬਹਾਲਿਆ ਵਾ ਉਥੋਂ। ਤੇ ਸਰ ਮਤਲਬ ਮੈਂ ਮਗਰ ਗਿਆ ਵਾਂ ਤੇ ਮਾ- ਮੇਰੇ ਡੈਡੀ ਜੀ ਮਗਰ ਗਏ ਆ ਫੇਰ। ਤੇ ਉਹ ਉੱਥੇ ਮਤਲਬ ਆਪਣੀ ਗੱਡੀ ਵੀ ਲੈ ਗਏ, ਸਾਰੇ ਫੋਨ ਵੀ ਲੈ ਗਏ ਆ ਤੇ ਸਕੂਟਰੀ ਵੀ ਲੈ ਗਏ ਸਰ। ਤੇ ਆ ਢਾਬੇ ਤੇ ਜਾ ਕੇ ਬੈਠੇ ਆ ਤੇ ਉੱਥੋਂ ਰੋਟੀ ਪਾਣੀ ਖਾਧਾ ਇਹਨਾਂ ਨੇ ਤੇ ਸਾਰਾ ਅਸੀਂ ਮਗਰ ਗਏ ਆ। ਤੇ ਕਹਿੰਦਾ ਮੈਂ ਯਾਰ ਜਦੋਂ ਤੈਨੂੰ ਕਹਿ ਗਿਆ ਤੇਰਾ ਭਰਾ ਮੈਂ ਪੰਜਾਂ ਮਿੰਟ ਤੱਕ ਛੱਡ ਜਾਊਂਗਾ ਦੁਕਾਨ ਤੇ, ਸਭ ਤੁਹਾਡੇ ਸਾਰੇ ਸ- ਚੀਜ਼ਾਂ ਦੇ ਜਾਊਂਗਾ, ਕਿਉਂ ਚਿੰਤਾ ਕਰਦਾ ਵਾਂ? ਮੈਂ ਕਿਹਾ ਸਰ ਨਹੀਂ। ਕਹਿੰਦਾ ਯਾਰ ਪਰਮਾਤਮਾ ਨੂੰ ਮੰਨਣ ਵਾਲੇ ਬੰਦੇ, ਤੇਰਾ ਵਿਸ਼ਵਾਸ ਰੱਖ। ਮੈਂ ਕਿਹਾ ਸਰ ਠੀਕ ਹੈ ਸਰ।
ਕਿੱਦਾਂ ਦੀ ਗੱਲ ਹੈ?
ਆ ਸਰ ਛੱਬੀ ਤਰੀਕ ਦੀ ਵੀਰਵਾਰ ਬਾਰਾਂ ਵਜੇ ਦੀ ਸਰ।
ਹੁਣ ਕੀ ਮੰਗ ਕਰਦਾ?
ਤੇ ਸਰ ਮੈਂ ਇਨਸਾਫ ਦੀ ਮੰਗ ਕਰਦਾ। ਮੇਰੇ ਭਰਾ ਨੂੰ ਸਰ ਲੱਤਾਂ ਤੋੜ ਕੇ ਨਜਾਇਜ਼ ਹੀ ਕੁੱਟਿਆ ਬਹੁਤ ਗਿਆ ਵਾ। ਤੇ ਆ ਮੇਰੀਆਂ ਭੈਣਾਂ ਨੂੰ, ਮੇਰੇ ਭਾਈਆਂ ਨੂੰ, ਮੇਰੇ ਮਾਂ ਪਿਓ ਨੂੰ, ਮੈਨੂੰ।
ਕਿਉਂ ਕੁੱਟਿਆ ਗਿਆ? ਰੀਜ਼ਨ ਕੀ ਕੀ ਰੀਜ਼ਨ?
ਤੇ ਜਿਹੜਾ ਹੁਣ ਕਹਿੰਦਾ ਮਤਲਬ ਮਾਮਾ ਜੀ ਨੇ ਤੇਰੇ ਨੇ ਦਰਖਾਸਤ ਦਿੱਤੀ ਆ, ਮਤਲਬ ਆਪ ਮਤਲਬ ਫਿਰੌਤੀ ਦੀ ਮੰਗ ਕਰਦੇ ਸਰ। ਫਿਰੌਤੀ ਦੀਆਂ ਕਾਲਾਂ ਤੇ ਸਾਨੂੰ ਫਿਰੌਤੀ ਦੀਆਂ ਕਾਲਾਂ ਸਰ ਸਾਨੂੰ ਆਉਂਦੀਆਂ ਰਹੀਆਂ ਸਰ, ਛੱਬੀ ਛੱਬੀ ਨੂੰ ਗਿਆਰਾਂ ਨੂੰ, ਫਿਰ ਸਤਾਈ ਨੂੰ, ਫਿਰ ਅਠਾਈ ਨੂੰ, ਉਨੱਤੀ।
ਦੀ ਦੁਕਾਨ ਤੁਹਾਡੀ?
ਹਾਂਜੀ।
ਕਿੱਥੇ ਦੁਕਾਨ?
ਤੇ ਝੂਲੇ ਮਹਿਲ ਰੋਡ, ਦਰਬੁਰਜੀ ਅੱਡਾ।
ਤੁਹਾਡਾ?
ਬਬਲੀ।
ਅੱਛਾ, ਕੀ ਗੱਲਬਾਤ ਹੋਈ?
ਗੱਲ ਪਹਿਲੋਂ ਮੁੰਡੇ ਨੂੰ ਰਾਜ ਅਹ ਗੁਰ ਅਹ ਰਾਜਦੀਪ ਨੂੰ ਕਾਲਾਂ ਹੁੰਦੀਆਂ ਰਾ ਧਮਕੀ ਧਮਕੀ ਦੀ ਆ, ਪੰਜ ਲੱਖ ਦੀ, ਪੰਜਾਹ ਲੱਖ ਦੀ ਮੰਗ ਮੰਗਦੇ ਦਾ, ਪੰਜਾਹ ਲੱਖ ਦੀ। ਹੈਂ, ਮੁ- ਮੁੰਡੇ ਚਾਰ ਇਹ ਆ ਗਿਆ, ਸ- ਛੇ ਸੱਤ ਕਾਲਾਂ ਆਈ ਯਾਰ ਮੁੰਡੇ ਨੂੰ, ਛੇ ਸੱਤ।
ਨਾ ਪੈਸੇ ਦੇਵਾਂਗਾ ਕਹਿੰਦੇ ਸੀ।
ਨਾ ਦਵਾਂ ਦੇ, ਇਹ ਤੈਨੂੰ ਮਾਰ ਦੇਵਾਂਗੇ, ਤੈਨੂੰ ਮੁਕਾ ਦੇਵਾਂਗੇ।
ਨਹੀਂ, ਜੇ ਤੁਹਾਨੂੰ ਕਾਲਾਂ ਆਉਂਦੀਆਂ ਸੀ ਤਾਂ ਤੁਸੀਂ ਪੁਲਿਸ ਨੂੰ ਰਿਪੋਰਟ ਨਹੀਂ ਕੀਤੀ?
ਰਿਪੋਰਟ ਕੀਤੀ ਹੈ ਜੀ।
ਦਿੱਤੀ ਦਾ ਵੋਟ ਦਿੱਤੀ ਦਾ ਪੁਲਿਸ ਨੂੰ, ਤਨ ਤਨ ਸਾਰਿਆਂ ਨੂੰ।
ਅੱਛਾ।
ਹਾਂ, ਫਿਰ ਬਾਅਦ ਚ ਇਹਨਾਂ ਨੇ ਜਦੋਂ ਪਰਚਾ ਨਹੀਂ ਕੱਟਦੇ ਦਿੱਤਾ, ਇਹਨਾਂ ਨੇ ਆਖਿਆ ਕੋਈ ਡਰ ਨਹੀਂ ਦਾ, ਤੁਸੀਂ ਕੋ- ਕੋਈ ਗੱਲ ਹੋਊਗੀ ਤੁਹਾਨੂੰ ਕੋਈ ਹੋਊਗੀ, ਤੁਸੀਂ ਸਾਨੂੰ ਆ ਕੇ ਫੋਨ ਰਾਹੀਂ ਦੱਸ ਦਿਓ।
ਤੁਹਾਡੇ ਫੋਨ ਵੀ ਲੈ ਕੇ ਗਏ?
ਆ, ਨਹੀਂ, ਬਾਅਦ ਚ ਪਰ ਬਾਅਦ ਚ ਇਹ ਗੱਲ ਹੋਈ ਦਾ ਮ-
ਮੁੰਡੇ ਨੂੰ ਫੜਾਤਾ
ਮੁੰਡੇ ਨੂੰ ਇਹਨਾਂ ਨੇ ਫੜਾ ਸੁੱਟਿਆ।
ਕਸ਼ਮੀਰ ਸਿੰਘ ਨੂੰ ਸਾਹਿਬ
ਕਸ਼ਮੀਰ ਦੇ ਸਾਹਿਬ ਦੇ, ਇਹ, ਫੇਰ ਕੀ, ਨਹੀਂ ਨਹੀਂ, ਲਾਭ ਦੇ, ਲਾਭ ਦੇ,
ਪ੍ਰੀਤ ਲਾਭ
ਕਿੰਨੇ ਫੜਾਤਾ, ਕਿੰਨੇ ਫੜਾ?
ਇਹਦੇ ਭਰਾ ਨੇ,
ਲਾਭ ਦੇ ਸਾ- ਭਰਾ ਦੇ, ਮੇਰੇ ਭਤੀਆ ਦੇ। ਹੈਂ, ਮੇਰੇ ਭਤੀਆ ਦੇ ਆ ਗਏ ਪੁਲਿਸ ਨੂੰ। ਇਹ ਕਹਿੰਦਾ ਤੁਸੀਂ ਐ- ਨਹੀਂ ਪੈਸੇ ਪੰਜਾਹ ਲੱਖ ਦੇਣਾ, ਮੈਂ ਤੁਹਾਡੇ ਮੁੰਡੇ ਨੂੰ ਇੰਜ ਲੈ ਲਊਗਾ। ਤਮ ਆਹੋ, ਸਾਰੇ ਕਹਿੰਦੇ ਤਿੰਨੇ।
ਤੁਹਾਡਾ ਭਤੀਜਾ ਕਹਿੰਦਾ?
ਹਾਂ, ਨਹੀਂ ਦਾ ਇੰਜ ਮੈਂ ਤੰਗ ਕ- ਕਰੂਗਾ ਤੁਹਾਨੂੰ, ਤੂੰ ਤੂੰ ਕੇ ਮਾਰੂਗਾ।
ਨਹੀਂ, ਤੁਹਾਨੂੰ ਲੱਗਦਾ ਕਿ ਪੁਲਿਸ ਨੇ ਸਾਨੂੰ ਨਜਾਇਜ਼ ਜਿਹੜਾ ਵਾ ਗ੍ਰਿਫਤਾਰ ਕੀਤਾ ਜਾਂ ਮੋਬਾਈਲ ਤੁਹਾਡੇ ਚੈੱਕ ਕੀਤੇ ਆ?
ਹਾਂਜੀ, ਜੇ ਕੀਤਾ। ਹਾਂਜੀ, ਪਹਿਲੋਂ ਸੱਤ ਆ, ਇਹਦਾ ਆਰਡਰ ਲੈ ਕੇ ਨਹੀਂ ਆਏ, ਮੁੰਡੇ ਨੂੰ ਚੁੱਕ ਲਿਆ ਦੁਕਾਨ ਤੋਂ, ਆਰਡਰ ਨਹੀਂ ਲੈ ਕੇ ਆਏ।
ਉਹਦਾ ਕੀ ਨਾਂ ਜਿਹਨੇ ਚੁੱਕਿਆ?
ਆ, ਉਹਦਾ ਨਾਂ ਪੁਲਿਸ ਵਾਲੇ ਦਾ ਹੈਗਾ
ਰਾਜਦੀਪ।
ਸੁਖਬੀਰ।
ਸੁਖਦੀਪ, ਸੁਖਬੀਰ।
ਸੁਖਬੀਰ।
ਉਹਨੇ ਚੁੱਕਿਆ ਆ ਕੇ ਮੁੰਡੇ ਨੂੰ, ਤਿੰਨ ਚਾਰ ਗੱਡੀਆਂ ਆਈਆਂ ਦਾ।
ਕਿੱਥੋਂ ਦੀ ਪੁਲਿਸ ਹੈ? ਬੇੜੀ
ਬੀਰੀ ਦੀ, ਬੀਰੀ ਦੀ।
ਬੀੜੀ ਵਜੇ।
ਵੀ
ਵੀਡੀਓ ਸਨ?
ਹਾਂਜੀ, ਬੀੜੀ ਵਜੇ ਚੱਲ
ਹਾਂਜੀ। ਹਾਂ, ਵੀ ਆ ਗਏ ਕੀ ਉਹਦਾ ਨਾਂ, ਪਹਿਲੋਂ ਦੁਕਾਨ ਦਾ ਮੁੰਡਾ ਚੁੱਕਿਆ, ਇਹਨਾਂ ਦੇ ਫੋਨ ਖੋਹ ਲਏ ਦਾ ਬੱਚਿਆਂ ਦੇ, ਬੱਚਿਆਂ ਦੇ ਖੋਹ ਗਏ। ਫੇਰ ਗੱਡੀ ਗੱਡੀ ਆ ਗਏ ਲੈਣ, ਲੈਣ ਆ ਗਏ ਗੱਡੀ, ਅਹ ਕਹਿੰਦੇ ਵੀ ਗੱਡੀ ਵੱਜੀ, ਪਹਿਲੋਂ ਕਹਿੰਦੇ ਗੱਡੀ ਵੱਜੀ ਦਾ, ਪਹਿਲਾਂ ਕਹਿੰਦੇ ਗੱਡੀ ਵੱਜੀ ਦਾ।
ਹੂੰ।
ਹੈਂ, ਫੇਰ ਦੂਸਰੇ ਪਾਸੇ ਹੋ ਗਏ, ਕੀ ਨਾ
ਆ ਲੜ ਕੇ ਆਇਆ।
ਇਹ ਲੜਦੇ ਆਇਆ ਬੱਚੇ ਮੁੰਡਿਆਂ ਨਾਲ। ਹੈਂ, ਫੇਰ ਤੀਸਰੇ ਪਾਸੇ ਹੋ ਗਏ, ਨਹੀਂ ਇਹ ਕੁ- ਕੁੜੀ ਦਾ, ਇੱਕ ਕੁੜੀ ਦਾ ਵਿਆਹ ਨਹੀਂ ਕਰਦਾ। ਹੈਂ, ਤਿੰਨ ਜਾਂ ਕੁੜੀ ਦਾ ਵਿਆਹ ਨਹੀਂ ਕਰਦਾ, ਤੁਸੀਂ ਚੱਲੋ।
ਨਹੀਂ, ਤੁਹਾਨੂੰ ਕੀ ਲੱਗਦਾ, ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਅੱਜ ਕੀ ਲੱਗਦਾ?
ਸਾਨੂੰ ਲੱਗਦਾ ਇਹ ਕਸ਼ਮੀਰ ਸੋਹਣੇ
ਇਹ ਇਹ ਕਸ਼ਮੀਰ ਸੌਂ ਦੇ ਅੱਗੇ ਬੰਦਾ ਲਾਇਆ ਵਾ, ਕਸ਼ਮੀਰ ਦੇ ਸਾਬੇ ਦੇ ਲਵ ਦੇ ਅੱਗੇ ਬੰਦਾ ਲਾ ਕੇ ਜਦ ਕੋ ਪੰਜਾਹ ਲੱਖ ਰੁਪਇਆ ਮੰਗਿਆ ਵਾ, ਉਹ ਉਹ ਮੁੰਡੇ ਦੇ ਨਾ ਕਰ ਸੁੱਤੀ ਪੰਜਾਹ ਲੱਖ ਦੀ। ਹੈਂ, ਇਹਨੇ ਗਾੜੀ ਇਹਨੇ ਸਾਰੇ ਜੀਆਂ ਨੂੰ ਪ- ਲੈ ਕੇ ਪੁਲਿਸ ਦਾ ਆਸਰਾ, ਹੈਂ, ਉਹਨਾਂ ਨੂੰ ਚਾੜਦੇ ਪੈਸੇ ਉਹਨਾਂ ਨੂੰ।
ਤੁਹਾਡੇ ਨਾਲ ਨਜਾਇਜ਼ ਕੀਤਾ?
ਅੱਜ ਇਹ ਕੀਤਾ, ਧੱਕਾ ਕੀਤਾ।
ਧੱਕਾ ਹੁੰਦਾ। ਨਾਂ ਸੁਖਦੇਵ ਸਿੰਘ, ਪਿੰਡ ਦਬੁਰਜੀ ਜੀ।
ਕਿੱਥੇ ਰਹਿੰਦੇ ਜੀ? ਕੀ ਗੱਲਬਾਤ ਹੋਈ?
ਗੱਲਬਾਤ ਇਹ ਮੁੰਡੇ ਨੂੰ ਚੁੱਕ ਕੇ ਲੈ ਗਿਆ, ਕੁੱਟ-ਕੁੱਟ ਮਾਰਤਾ ਤੇ ਦੂਜਾ ਮਾਰਾ ਹੁਣ ਪੁਲਿਸ ਸਾਨੂੰ ਸਾਰੇ ਟੱਬਰ ਨੂੰ ਤੰਗ ਕਰਨ ਡਈ ਆ। ਕਦੀ ਉਹਦੀ ਮਾਂ ਦਾ ਨਾਂ ਲਈ ਜਾਂਦੇ ਆ, ਕਦੀ ਪਿਓ ਦਾ ਨਾਂ ਲਈ ਜਾਂਦੇ ਆ। ਅਸੀਂ ਬਜ਼ੁਰਗ ਬਜ਼ੁਰਗ ਬੰਦੇ ਆ ਤੇ ਸਾਡੇ ਨਾਲ ਧੱਕਾ ਹੋਣ ਡਿਆ, ਨਹੀਂ ਮੇਰਾ ਬਹੁਤ ਧੱਕਾ ਹੋਣ ਡਿਆ। ਤੇ ਹੁਣ ਕਦੀ ਗਏ ਅੱਜ ਮੁੰਡੇ ਨੂੰ ਵੇਖਣ ਤੇ ਇਹ ਇਹਨੇ ਗਾਲਾਂ ਬੜੀਆਂ ਕੱਢੀਆਂ ਸਾਨੂੰ।
ਕਿੰਨੇ?
ਜਿਹੜਾ ਉੱਥੇ ਲੱਗਾ ਵਾ ਬੀ ਡਿਵੀਜ਼ਨ ਲੱਗਾ ਵਾ। ਬਹੁਤ ਧੱਕਾ।
ਕੀ ਮੰਗ ਕਰਦੇ ਤੁਸੀਂ?
ਹਾਂਜੀ?
ਕੀ ਮੰਗ ਕਰਦੇ ਤੁਸੀਂ?
ਇਨਸਾਫ।
ਇਨਸਾਫ ਮਿਲਣਾ ਚਾਹੀਦਾ ਜੀ।
ਮੁੰਡੇ ਮੇਰੇ ਨੂੰ।
ਮੁੰਡੇ ਮੇਰੇ ਨੂੰ ਨ- ਨਜਾਇਜ਼ ਤੰਗ ਕਰਨ ਦਾ।
ਨਾਂ ਕੀ ਤੁਹਾਡੇ ਮੁੰਡੇ ਦਾ?
ਰਾਜਦੀਪ।